بہت بہت دھنواد۔ آپاں اکھاڑا کلیئر کر دئیے۔ چوہان صاحب، چھیڑو ਕਹਾਣੀ ਨਾ ਮੁੰਡਿਆਂ ਦੀ।
ਅਗਲੇ ਪਾਸੇ ਇਹ ਆ ਨੌਜਵਾਨ, ਇਹਨੂੰ ਛੋਟਾ ਸਦਾਮ ਕਹਿੰਦੇ ਆ। ਜਦੋਂ ਆਪਾਂ ਟਾਂਡੇ ਉੜਮੁੜ ਤੋਂ ਹੁਸ਼ਿਆਰਪੁਰ ਨੂੰ ਜਾਂਦੇ ਆ, ਲਾਡੋਵਾਲ ਲੰਘ ਕੇ ਇਹਦਾ ਹਰਦੋ ਖਾਨਪੁਰ ਪਿੰਡ ਹੈ, ਜਿੱਥੋਂ ਦਾ ਸੁਰਮੂ ਮਸ਼ਹੂਰ ਹੋਇਆ ਹੈ, ਜਿੱਥੋਂ ਦਾ ਵੱਡਾ ਸਦਾਮ ਮਸ਼ਹੂਰ ਹੈ, ਜਿੱਥੋਂ ਦਾ ਜੈਸੀਨ ਮਸ਼ਹੂਰ ਹੈ। ਇਹ ਸੁਰਮੂ ਦਾ ਵੀਰ ਤੇ ਸ਼ਾਹ ਹੁਸੈਨ ਦਾ ਪੁੱਤਰ ਹੈ। ਗੁੱਜਰਾਂ ਦੇ ਮੁੰਡੇ ਵਾਕਿਆ ਰੁਸਤਮੇ ਹਿੰਦ ਹੈ, ਕਿਉਂਕਿ ਆਪਣੀ ਮਿਹਨਤ ਦੇ ਨਾਲ ਕੋਈ ਵੀ ਪਹਿਲਵਾਨ ਬਣ ਸਕਦਾ ਹੈ, ਆਪਣੀ ਮਿਹਨਤ ਦੇ ਨਾਲ ਕੋਈ ਵੀ ਖਿਡਾਰੀ ਬਣ ਸਕਦਾ ਹੈ। ਦੂਏ ਪਾਸੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਦੇ ਵਿੱਚ ਮਾਮੂਪੁਰ ਪਿੰਡ ਹੈ, ਜਸਵੰਤ ਸਿੰਘ ਸੰਤ, ਸੰਤ ਲੂਮ ਛੇੜੀ ਦੇ ਨਾਂ ਤੇ ਛਿੰਝਾਂ ਵਿੱਚ ਘੁਲਿਆ ਹੈ। ਹੁਣ ਜਸਵੰਤ ਸਿੰਘ ਸੰਤ ਦੁਨੀਆ ਦਾ ਮਹਾਨ ਕਬੂਤਰਬਾਜ਼ ਵੀ ਹੈ ਤੇ ਮਹਾਨ ਉਸਤਾਦ ਵੀ ਹੈ ਤੇ ਮਹਾਨ ਬੁਲਾਰਾ ਵੀ ਹੈ। ਉਹਦਾ ਇਹ ਸ਼ਾਗਿਰਦ ਹੈ, ਅਸੀਸ ਮਾਮੂਪੁਰੀ ਹੈ। ਫਤਿਹਗੜ੍ਹ ਸਾਹਿਬ ਦੀ ਧਰਤੀ, ਸ਼ਹੀਦਾਂ ਦੀ ਧਰਤੀ, ਕੰਧ ਜਦੋਂ ਚੰਦ ਲੁਕ ਗਏ, ਕੰਧ ਬਣ ਗਈ ਏ ਚਾਨਣ ਮੁਨਾਰਾ। ਹਸਨਪੁਰੀ ਉਸ ਕੰਧ ਨੂੰ ਸਦਾ ਪੂਜਦਾ ਜਹਾਨ ਰਹੂ ਸਾਰਾ। ਉੱਥੇ ਲੋਕੀ ਮੱਥਾ ਟੇਕਦੇ, ਜਿੱਥੇ ਸੂਰਮੇ ਸ਼ਹੀਦੀਆਂ ਪਾਉਂਦੇ, ਨਿੱਕੇ ਨਿੱਕੇ ਦੋ ਖਾਲਸੇ ਖੜ੍ਹੇ ਨੀਹਾਂ ਦੇ ਵਿੱਚ ਮਸਕਾਉਂਦੇ। ਇੱਕ ਪਾਸੇ ਸੁਰਮੂ ਦਾ ਵੀਰ ਇਹ ਸਦਾਮ ਕਈ ਮੋਟਰਸਾਈਕਲਾਂ ਦਾ ਜੇਤੂ ਹੈ, ਕਈ ਝੋਟੀਆਂ ਦਾ ਜੇਤੂ ਹੈ, ਰਜਿੰਦਰ ਪਹਿਲਵਾਨ ਦਾ ਚੇਲਾ ਹੈ। ਕਹਿੰਦੇ ਨੇ ਕਿ ਆਪਣੇ ਉਸਤਾਦ ਦੇ ਕੋਲੋਂ ਇਹਨੇ ਦੂਜਿਆਂ ਨੂੰ ਢਾਉਣਾ ਦੱਸਿਆ ਹੈ। ਮੰਜ਼ਿਲ ਤੱਕ ਕਦੇ ਨਾ ਉੱਪਰਨ ਬਿਨ ਗੁਰੂਆਂ ਤੋਂ ਚੇਲੇ, ਖਿਡਾਰੀਆਂ ਬਾਝ ਮੈਦਾਨ ਹੀ ਸੋਲੇ ਤੇ ਦਰਸ਼ਕਾਂ ਬਾਝੋਂ ਖੇਡ ਮੇਲੇ। ਇਹ ਪਹਿਲਵਾਨਾਂ ਦੀ ਗੱਲ, ਇਹ ਉਹ ਪਹਿਲਵਾਨ ਹੈ ਜਿਨ੍ਹਾਂ ਨੂੰ ਲੋਕ ਪਹਿਲਵਾਨ ਕਹਿੰਦੇ ਨੇ, ਜਿਨ੍ਹਾਂ ਨੂੰ ਲੋਕ ਕਹਿਣ ਪਹਿਲਵਾਨ। ਪਹਿਲਵਾਨ ਉਹ ਹੁੰਦਾ ਜਿਨ੍ਹਾਂ ਦੀ ਹਿੱਕ ਵਿੱਚ ਹੋਵੇ ਜਾਨ। ਪਹਿਲਵਾਨ ਉਹ ਹੁੰਦਾ। ਜੱਸਾ ਸੰਘਵਾਲ ਕਬੱਡੀ ਦਾ ਖਿਡਾਰੀ ਰਿਹਾ ਤੇ ਹੁਣ ਕਬੱਡੀ ਦਾ ਪ੍ਰਮੋਟਰ ਬਣ ਗਿਆ। 8 ਫਰਵਰੀ ਨੂੰ ਵੱਡਾ ਨਾਰਥ ਇੰਡੀਆ ਦਾ ਕਬੱਡੀ ਕੱਪ ਸਟੇਡੀਅਮ ਦੇ ਵਿੱਚ ਖੇਡਿਆ ਜਾਣਾ। ਸੋ ਬੇਨਤੀ ਹੈ ਕਿ ਸਾਰਿਆਂ ਨੇ ਉੱਥੇ ਪਹੁੰਚਣਾ। 8 ਫਰਵਰੀ ਨਾਰਥ ਇੰਡੀਆ ਦੀਆਂ ਟੀਮਾਂ, ਹਰਮਨ ਸੰਘਵਾਲ।
ਓ ਹੈਲੋ, ਥੱਲੇ ਬੈਠ ਓਏ।
ਓ ਬਹਿ ਜਾ ਜਰਾ ਕੁ ਹੁਣ।
ਆਰਾਮ ਖੜਾ ਹੋ ਜਾਂਦਾ, ਚਲਾ ਦੂਜਾ।
ਇੱਕ ਪਾਸੇ ਨੌਜਵਾਨ ਅਸੀਸ ਮਾਮੂਪੁਰੀਏ ਨੇ ਬਾਂਹ ਫੜ ਲਈ ਹੈ। ਪਹਿਲਵਾਨਾਂ ਦੀ ਗੱਲ, ਗੱਲ ਚੌੜੀ ਛਾਤੀ। ਏਦਾਂ ਦੇ ਨੌਜਵਾਨ ਜਦੋਂ ਸਹੁਰਿਆਂ ਦੇ ਜਾਂਦੇ ਆ ਨਾ, ਸਾਰਾ ਪਿੰਡ ਕਹਿੰਦਾ ਸਾਡਾ ਪ੍ਰਾਹੁਣਾ ਹੈ।
ਕਾਪੀ ਵੀ ਆਪ ਬਣਾਉਣੀ ਪੈਣੀ ਆ। ਮੈਂ ਕਿਹਾ 75,000 ਮੈਂ ਕਹੇ ਤਾਂ ਮੈਂ ਲੈ ਆਉਣਾ। ਤੇ ਸ਼ੀਰੇ
ਨੂੰ ਪੁੱਛਣਾ ਸੀ, ਉਹ ਪੈਸੇ ਕੱਟ ਲੈਂਦੇ ਹੁੰਦੇ ਕਾਪੀਆਂ ਕੂਪੀਆਂ ਦੇ ਪਿੱਛੇ, ਤੇ ਕੱਟੇ ਹੋਣੀ ਕਿਤੇ ਨਹੀਂ?
ਨਹੀਂ, ਨਹੀਂ, ਉਹ ਕਾਪੀ ਤਾਂ ਆਪਣੇ ਆਪ ਹੀ ਬਣਾਉਣੀ ਪੈਣੀ।
ਨਹੀਂ, ਨਹੀਂ, ਬਣਾਉਣੀ ਤਾਂ ਪੈਣੀ ਹੈ, ਇਹ ਕਹੀ ਆ ਪੈਸੇ।
ਸਾਡੇ ਰਵਿੰਦਰ ਸਿੰਘ ਜੀ ਫੁੱਲ ਕਿਸ਼ਨਗੜ੍ਹ ਵਾਲੇ, ਬਹੁਤ ਵੱਡਾ ਮਾਣ ਤੇ ਬਹੁਤ ਵੱਡਾ ਸਤਿਕਾਰ ਸਾਡੇ ਮਿੱਤਰ ਨੇ। 25 ਜਨਵਰੀ ਨੂੰ ਲਾਲੋਵਾਲ ਸੈਨਪੁਰ ਦੀ ਧਰਤੀ ਤੇ ਬਹੁਤ ਵੱਡਾ ਕਬੱਡੀ ਕੱਪ ਖੇਡਿਆ ਜਾਣਾ ਹੈ। ਸੋ ਉੱਥੇ ਵੀ ਸਾਰਿਆਂ ਨੇ ਪਹੁੰਚਣਾ ਹੈ। ਰਵਿੰਦਰ ਸੈਨਪੁਰੀ ਹੋਣੀ ਸੱਦੇ ਦੇ ਰਹੇ ਨੇ। ਇੱਕ ਪਾਸੇ ਪਹਿਲਵਾਨ ਦਾ ਵੀਰ ਇਹ ਆ ਸਦਾਮ, ਐਨ ਸਾਨ੍ਹਾਂ ਝੋਟਿਆਂ ਦਾ ਭੇੜ, ਔਖਾ ਜ਼ਿੰਦਗੀ ਦੇ ਵਿੱਚ ਮੱਲ ਬਣਨਾ, ਔਖੇ ਭੇੜ ਨੇ ਸਾਨ੍ਹਾਂ ਝੋਟਿਆਂ ਦੇ, ਘੁੱਲ ਨੂੰ ਘੁਲਦੀ ਕੁੱਲ ਦੁਨੀਆ, ਰੁਸਤਮ ਗਿਣ ਹੁੰਦੇ ਨੇ ਪੋਟਿਆਂ ਦੇ, ਮੱਲ ਸਾਧ ਤੇ ਮੱਲ ਫਕੀਰ ਹੁੰਦੇ, ਮੱਲ ਹੁੰਦੇ ਨੇ ਜੱਦੀ ਲੰਗੋਟਿਆਂ ਦੇ, ਰਹਿੰਦੀਆਂ ਮੱਲਾਂ ਤੋਂ ਦੂਰ ਪਰੇਸ਼ਾਨੀਆਂ ਦੇ।
ਉੱਪਰ ਪੈਂਦਾ ਮੋਟਰਸਾਈਕਲ।
ਮੰਗੀ ਜੀ ਰਹੀਮਪੁਰ ਵਾਲੇ। 9 ਫਰਵਰੀ ਨੂੰ ਆਲਮਗੀਰ ਦਿਆਲਪੁਰ ਦਾ ਬੁਲਟ ਮੋਟਰਸਾਈਕਲ ਦੇ ਨਾਲ ਸਨਮਾਨ ਹੋਣਾ ਤੇ 8 ਫਰਵਰੀ ਨੂੰ ਛਿੰਝ ਘੋਲੀ ਜਾਣੀ ਹੈ ਰਹੀਮਪੁਰ ਦੀ ਧਰਤੀ। ਕਦੀ ਦੀ ਗੱਲ ਹੋਈ ਜਿੱਥੋਂ ਰਹੀਮਪੁਰੀ ਨੇ ਲਿਖਿਆ ਸੀ।
ਵੱਡਾ, ਵੱਡਾ ਸਦਾਮ ਕਬੱਡੀ ਵੀ ਖੇਡਦਾ ਹੈ।
ਆਲਮਗੀਰ ਸਾਹਿਬ, ਇੱਕ ਮਿੰਟ ਆਓ ਸਟੇਜ ਤੇ। ਜੀ, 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 ਆ ਗਿਆ ਜੀ, ਆ ਗਿਆ।
ਇੱਧਰ ਪੂਰਾ ਜ਼ੋਰ ਲੱਗਿਆ ਪਿਆ, ਜ਼ੋਰ ਨਾਲ ਸੁਰਤੀ ਗਿਆਨ ਵਿਚਾਰ, ਜ਼ੋਰ ਨਾਲ ਜੁਗਤੀ ਛੂਟੇ ਸੰਸਾਰ।
ਪੰਜਾਬੀਆਂ ਨੂੰ ਪਟਕੇ ਤੇ ਸੱਦਣਾ ਚਾਹੀਦਾ।
ਜਿਹੜਾ ਵੇਖੇ ਜੋ ਨਾਨਕ ਉੱਤਮ ਚੀਜ਼ ਨਾ ਕੋਈ। ਜ਼ੋਰ ਦੀ ਗੱਲ, ਇੱਕ ਪਾਸੇ ਨੌਜਵਾਨ ਅਸੀਸ ਮਾਮੂਪੁਰ ਦੀ ਧਰਤੀ ਦਾ ਚੰਡਿਆ ਹੋਇਆ ਸਰੀਰ, ਦੁਨੀਆ ਤੇ ਪਹਿਲਵਾਨ ਕਰਵਾਉਣਾ ਕਿਹੜਾ ਔਖਾ ਏ, ਦੂਜਿਆਂ ਦੇ ਨਾਲ ਮੱਥਾ ਲਾਉਣਾ ਕਿਹੜਾ ਔਖਾ ਏ। ਖਾਣੀ ਪੈਂਦੀ ਪੂਰੀ ਖਾਣ ਲਈ ਵੀ ਤਕੜੀ ਗਿਜ਼ਾ ਚਾਹੀਦੀ, ਜਾ ਕੇ ਉੱਤੇ ਹੋਵੇ ਜੇ ਕਰਨੀ ਪਹਿਲਵਾਨੀ, ਦਿਲ ਤਕੜਾ ਤੇ ਤਾਕਤ ਅਥਾਹ ਚਾਹੀਦੀ।
ਆਪਣਾ ਹੀ ਆ।
ਤੜਕੇ ਉੱਠਣਾ ਪੈਂਦਾ ਜਦੋਂ ਗੁਰੂ ਘਰਾਂ ਦੇ ਵਿੱਚ ਭਾਈ ਰੱਬ ਦੀ ਗੱਲ ਕਰਦੇ ਆ, ਮੰਦਰਾਂ ਦੇ ਵਿੱਚ ਪੰਡਤ ਰੱਬ ਦੀ ਗੱਲ ਕਰਦੇ ਆ, ਮਸੀਤਾਂ ਵਿੱਚ ਮੌਲਾਣੇ ਪਹਿਲੇ ਪਹਿਰ ਦੀ ਨਮਾਜ਼ ਪੜ੍ਹਦੇ ਆ, ਉਦੋਂ ਅਖਾੜੇ ਵਿੱਚ ਆਉਣਾ ਪੈਂਦਾ ਹੈ, ਤਾਂ ਬੰਦਾ ਪਹਿਲਵਾਨ ਬਣਦਾ ਹੈ। मिटा दे अपनी हस्ती को अगर मर्तबा चाहिए, दाना खाक में मिलकर गुल-ओ-गुलज़ार होता है। ਇੱਕ ਪਾਸੇ ਸਦਾਮ ਪਹਿਲਵਾਨ, ਨੌਜਵਾਨੋ, ਆਰ ਪਾਰ ਦੀ ਗੱਲ ਹੋਣੀ ਚਾਹੀਦੀ ਹੈ।
ਹਟਦਾ ਨਹੀਂ ਯਾਰ, ਇਹਨੂੰ ਸੁੱਕੋ ਉਹਨੂੰ।
ਉਹ ਬੱਸ ਕਰ।
ਰੁਪਈਆ ਕਪੂਰ ਸਿੰਘ ਜੀ ਵੱਲੋਂ ਜੇਤੂ ਨੂੰ
ਬੱਸ ਕਰ ਹੁਣ। ਲਾਈ ਜਾਂਦਾ ਹੋਰ।
ਦਿੱਤਾ ਉਹ ਠੀਕ ਠਾਕ ਆ।
ਜਾਣਾ ਹੈ। ਮੋਟਰਸਾਈਕਲ ਸਰਦਾਰ ਸੰਤੋਖ ਸਿੰਘ ਜੀ ਦੌਲਤਪੁਰ ਵਾਲਿਆਂ ਵੱਲੋਂ ਦਿੱਤਾ ਜਾਣਾ ਸੈਕੰਡ ਨੂੰ। ਇਹ ਰੁਮਾਲੀ ਦੀ ਕੁਸ਼ਤੀ, ਇਹ ਝੰਡੀ ਦੀ ਕੁਸ਼ਤੀ, ਇਹ ਵੱਡੀ ਕੁਸ਼ਤੀ, ਜਿਵੇਂ ਜਿਵੇਂ ਇਲਾਕਾ ਬਦਲਦਾ ਹੈ, ਉਵੇਂ ਉਵੇਂ ਇਸ ਕੁਸ਼ਤੀ ਦਾ ਨਾਂ ਬਦਲਦਾ। ਆ ਜਾਓ ਆਲਮਗੀਰ ਜੀ ਬਈ।
ਬਹੁਤ ਤਗੜਾ।
ਉਹ ਤੁਰ ਕੇ ਯਾਰ ਇਹਨੂੰ ਕਹਿ, ਹੈਲੋ, ਇਹਨੂੰ ਕਹਿ ਤੁਰ ਕੇ ਇਹਨੂੰ।
ਜਿਨ੍ਹਾਂ ਨੇ ਅੱਜ ਇਹਨਾਂ ਪਹਿਲਵਾਨਾਂ ਨੂੰ ਮਾਣ ਦੇਣੇ ਆ। ਉੱਥੇ ਇੱਕ ਵਾਰ ਸੰਤ ਬਾਪੂ ਮੰਗਲਦਾਸ ਜੀ ਡੇਰਾ ਉੱਚਾ ਚੈਰੀਟੇਬਲ ਟਰਸਟ ਯੂਕੇ ਦੇ ਸਮੂਹ ਮੱਲ ਪਰਿਵਾਰ, ਸਮੂਹ ਸਾਧ ਸੰਗਤ ਯੂਕੇ ਵੱਲੋਂ, ਇਲਾਕਾ ਨਿਵਾਸੀ ਤੇ ਗ੍ਰਾਮ ਪੰਚਾਇਤ ਪਿੰਡ ਖੂਹੜੇ ਵੱਲੋਂ ਸਮੂਹਿਕ ਵਿਆਹ ਸਮਾਗਮ ਕਰਵਾਇਆ ਜਾ ਰਿਹਾ, ਜਿੱਥੇ ਗਰੀਬ ਪਰਿਵਾਰ ਦੀਆਂ ਬੱਚੀਆਂ ਦੇ ਜਿਹੜੇ ਆਨੰਦ ਕਾਰਜ ਹੋਣਗੇ, ਇਹ ਵੀ ਸਾਰੇ ਵੀਰ ਨੋਟ ਕਰ ਲੈਣਗੇ। ਪਰ ਇੱਧਰਲੇ ਬੰਨੇ ਅੱਜ ਬਿਆਸ ਪਿੰਡ ਦੀ ਛਿੰਝ ਹੈ, ਇਹ ਦੁਨੀਆ ਭਰ ਦੇ ਵਿੱਚ ਮੰਨੀ ਹੋਈ ਛਿੰਝ ਹੈ ਮੇਰੇ ਪੰਜਾਬੀ ਵੀਰੋ। ਇਸ ਅਖਾੜੇ ਦੇ ਵਿੱਚ ਬਹੁਤ ਸਾਰੇ ਪਹਿਲਵਾਨ ਘੁਲੇ ਨੇ, ਉਹ ਉਸ ਦੇ ਹਿੱਟ ਹੋਏ ਨੇ ਮੇਰੇ ਵੀਰੋ। ਇਹ ਵੀ ਇੱਕ ਬਹੁਤ ਵੱਡੇ ਮਾਣ ਦੀ ਗੱਲ। ਇਸ ਨਗਰ ਦੇ ਫੁੱਟਬਾਲ ਦੇ ਮੁਕਾਬਲੇ ਪ੍ਰਸਿੱਧ ਨੇ ਬਾਬਾ ਫੌਜਾ ਸਿੰਘ ਜੀ ਨੇ ਪੂਰੀ ਦੁਨੀਆ ਦੇ ਵਿੱਚ ਬਿਆਸ ਪਿੰਡ ਦਾ ਨਾਮ ਪ੍ਰਸਿੱਧ ਕੀਤਾ ਹੈ। ਤੇ ਜਦੋਂ ਗੱਲ ਪਹਿਲਵਾਨੀ ਦੀ ਚੱਲਦੀ ਹੈ ਤੇ ਫਿਰ ਬਿਆਸ ਪਿੰਡ ਦੀ ਛਿੰਝ ਇਹ ਪ੍ਰਸਿੱਧ ਹੈ।
ایدھر نوجوان ਸਦਾਮ ਤੇ ਦੂਏ ਪਾਸੇ ਆਹ ਦੇਖੋ ਅਸੀਸ ਤੇ ਪੱਟੀ ਆ ਖੁੱਜ, ਪਰ ਦੂਏ ਪਾਸੇ ਸਦਾਮ ਬਚਾਅ ਕਰਦਾ ਹੋਇਆ, ਐਨ ਬਰਾਬਰ ਦੀ ਟੱਕਰ। ਬੱਲੇ, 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 ਬੱਲੇ।
ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ।
ਤਾੜੀ ਮਾਰ ਦਿਓ, ਤਾੜੀ ਮਾਰ ਦਿਓ, ਐਨ ਸਿਰੇ ਦੀ ਗੱਲ। ਹਿੱਕ ਵਿੱਚ ਹੈ ਜ਼ੋਰ ਜਿਨ੍ਹਾਂ ਦੇ, ਉਹ ਕਰਦੇ ਭਲਵਾਨੀ, ਤੜਕੇ ਉੱਠ ਕੇ ਮਿਹਨਤ ਲਾਉਂਦੇ, ਅੱਗੇ ਅੱਗੇ ਕਰੇ ਸ਼ੈਤਾਨੀ। ਹਿੱਕ ਵਿੱਚ ਹੈ ਜ਼ੋਰ ਜਿਨ੍ਹਾਂ ਦੇ, ਉਹ ਕਰਦੇ ਭਲਵਾਨੀ। ਕਰਮਾਂ ਵਾਲੀਆਂ ਮਾਵਾਂ ਜਿਹੜੀਆਂ ਪੁੱਤਾਂ ਨੂੰ ਪਹਿਲਵਾਨ ਬਣਾਉਂਦੀਆਂ। ਮਾਂ ਚਾਹੇ ਤੇ ਪੁੱਤ ਨੂੰ ਬਾਬੇ ਫਰੀਦ ਵਾਂਗੂੰ ਫਕੀਰ ਬਣਾ ਸਕਦੀ ਹੈ, ਮਾਂ ਚਾਹੇ ਤੇ ਪੁੱਤ ਨੂੰ ਸੂਰਮਾ ਬਣਾ ਸਕਦੀ ਹੈ। ਬੜਾ ਹੀ ਪਿਆਰਾ ਰਿਸ਼ਤਾ ਪੁੱਤੇ ਤੇ ਮਾਂ ਦਾ।
ਓ ਦੇਖੋ ਕੀ ਹੋ ਰਿਹਾ, ਓ ਦੇਖੋ ਕੀ ਹੋ ਰਿਹਾ, ਸਲਾਮ, ਓ ਸਲਾਮ, ਸਲਾਮ। ਇੱਧਰ ਸਾਬੀ ਬਲੀਨਾ ਵੀ ਆਏ ਆ, ਪੰਮੀ ਬਲੀਨਾ, ਜਗਦੀਪ ਬਲੀਨਾ ਵੀ ਸਦੇ ਸਲਾਮ ਸਿੰਘ ਜੀ। ਓ ਬੱਲੇ।
ਓ ਆ ਵੀ ਗਿਆ, ਆ ਵੀ ਗਿਆ।
ਢਹਿ ਗਿਆ।
ਉਹਦਾ ਗਿਆ, ਢਹਿ ਗਿਆ, ਇੱਕ ਲੱਗਾ।
ਰੈਫਰੀ, ਰੈਫਰੀ ਨੇ ਫੈਸਲਾ ਕਰਨਾ।
ਸਾਬੀ ਬਲੀਨਾ ਜੀ ਆਏ ਆ, 8 ਤੇ 9 ਫਰਵਰੀ, ਅਸੀਂ ਪਹਿਲਾਂ ਵੀ ਅਨਾਊਂਸਮੈਂਟ ਕੀਤਾ ਹੈ। ਪੂਰੀ ਨਿਊਜ਼ੀਲੈਂਡ ਕਬੱਡੀ ਫੈਡਰੇਸ਼ਨ ਵੱਲੋਂ ਸੱਦੇ ਨੇ। ਆ ਜਾਓ ਵੀ, ਆ ਜਾਓ, ਆ ਜਾਓ, ਏਦਾਂ ਨਹੀਂ ਅਸੀਸ ਪਹਿਲਵਾਨ ਜੀ, ਏਦਾਂ ਨਹੀਂ।
ਸੰਗਤ ਨੂੰ ਨਾਰਾਜ਼ ਨਹੀਂ ਅਸੀਂ ਕਰਨਾ। ਬਾਈ ਜੀ, ਬਾਈ ਜੀ, ਇੱਕ ਮਿੰਟ। ਰਸ਼ੀਦ ਬਾਈ, ਕੋਈ ਰੀਪਲੇ ਨਹੀਂ। ਦੇਖੋ, ਸਾਡੇ ਸੀਨੀਅਰ ਕੋਚ ਅਖਾੜੇ ਦੇ ਵਿੱਚ ਨੇ, ਉਹਨਾਂ ਨੇ ਜੋ ਫੈਸਲਾ ਕਰਨਾ ਉਹ ਮੰਨਣਾ। ਆਹ ਪਬਲਿਕ ਨੇ ਉਹੀ ਫੈਸਲਾ ਮੰਨਣਾ ਹੈ। ਜਿਹੜੇ ਸਵੇਰ ਤੋਂ ਫੈਸਲਾ ਕਰ ਰਹੇ ਸੀ, ਉਹਨਾਂ ਦਾ ਫੈਸਲਾ ਮੰਨਣਾ ਜੀ। ਅਖਾੜੇ ਦੇ ਵਿੱਚ ਆ ਜਾਓ ਮਿਹਰਬਾਨੀ ਕਰਕੇ। ਉਧਰ ਸਾਡੇ ਅਮਰੀਕ ਸਿੰਘ ਜੀ ਨਿੱਝਰ ਸਾਹਿਬ, ਨਿੱਝਰ ਟਰਾਂਸਪੋਰਟ ਬਿਆਸ ਪਿੰਡ ਵਾਲੇ ਬਹੁਤ ਵੱਡਾ ਮਾਣ ਕਰਦੇ ਆ। ਸਵਰਗਵਾਸੀ ਮਹਿੰਦਰ ਸਿੰਘ ਜੀ ਨਿੱਝਰ ਸਾਹਿਬ ਨਹੀਂ ਰਹੇ, ਪਰ ਉਹਨਾਂ ਦੇ ਪਰਿਵਾਰ ਦਾ ਵੀ ਅੱਜ ਦੇ ਛਿੰਝ ਮੇਲੇ ਦੇ ਵਿੱਚ ਬਹੁਤ ਵੱਡਾ ਸਹਿਯੋਗ ਹੈ। ਸੋ ਸਾਡੇ ਅਮਰੀਕ ਸਿੰਘ ਜੀ ਨਿੱਝਰ ਸਾਹਿਬ, ਉਹਨਾਂ ਦੇ ਸਾਰੇ ਪਰਿਵਾਰ ਦਾ ਬਹੁਤ ਵੱਡਾ ਰੋਲ ਤੇ ਬਹੁਤ ਬਹੁਤ ਧੰਨਵਾਦ। ਇਧਰਲੇ ਪਾਸੇ ਮੁਕਾਬਲਾ, ਰਜਿੰਦਰ ਭਾਜੀ। ਰਜਿੰਦਰ
ਨਹੀਂ, ਨਹੀਂ, ਕੁਸ਼ਤੀ ਨਹੀਂ ਹੋਈ ਅਜੇ। ਆ ਜਾਓ ਬੇਟੇ ਅਸੀਸ ਪਹਿਲਵਾਨ ਜੀ, ਆ ਜਾਓ ਵਿੱਚ।
ਇੱਕ ਲੱਗਾ ਮੋਢਾ। ਇੱਕ ਮੋਢਾ ਲੱਗਾ, ਸਾਫ਼ ਲੱਗਾ ਉਹਦਾ। ਇੱਕ ਮੋਢਾ ਲੱਗਾ।
ਅਸੀਂ ਸਮੂਹ ਸੰਗਤ, ਇਲਾਕਾ ਨਿਵਾਸੀ ਸੰਗਤ ਅਤੇ ਪਿੰਡ ਦੇ ਸਾਰੇ ਸਤਿਕਾਰਯੋਗ ਸੱਜਣਾਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਆ ਜਾਓ ਜੀ, ਆ ਜਾਓ ਭਲਵਾਨ ਜੀ, ਆ ਜਾਓ ਵਿੱਚ। ਆ ਜਾਓ ਭਲਵਾਨ ਜੀ, ਕੁਸ਼ਤੀ ਨਹੀਂ ਹੋਈ। ਆ ਜਾਓ, ਆ ਜਾਓ, ਮੰਨ ਜਾਓ ਗੱਲ।
ਤਾੜੀਆਂ ਮਾਰ ਦਿਓ, ਆ ਗਿਆ ਵਿੱਚ। ਆ ਗਿਆ ਵਿੱਚ।
ਤਾੜੀਆਂ ਬਾਰੇ ਕੀ ਖਿਆਲ ਹੈ ਬਿਆਸ ਪਿੰਡ ਵਾਲਿਓ? ਓ ਕਿਆ ਬਾਤ ਹੈ, ਹੱਲਾ ਗੁੱਲਾ ਹੋ ਗਿਆ। ਅੱਜ ਤੇ ਬਿਆਸ ਪਿੰਡ ਦੀ ਛਿੰਝ ਹੈ, ਠੰਡ ਵੀ ਬੜੀ ਹੈ, ਪਰ ਦਤਾਰ ਕਹਿੰਦਾ ਵੀ ਮੁਕਾਬਲਾ ਇੰਨਾ ਸਖਤ, ਸਾਨੂੰ ਗਰਮੀ ਆਈ ਜਾਂਦੀ ਹੈ ਉਧਰਲੇ ਪਾਸੇ ਬੈਠ ਕੇ। ਇਹ ਮਾਣ ਹੈ ਸਾਨੂੰ ਇਹਨਾਂ ਭਰਾਵਾਂ ਦੇ ਉੱਪਰ। ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਆਇਰਲੈਂਡ ਤੋਂ ਪਹੁੰਚੇ ਸਾਡੇ ਪਰਮਜੀਤ ਭਾਜੀ, ਜਿਨ੍ਹਾਂ ਦਾ ਲਖੀਮਪੁਰ ਦੇ ਖੇਡ ਮੇਲੇ ਦੇ ਵਿੱਚ ਵੱਡਾ ਸਹਿਯੋਗ ਹੈ ਸਦੇ ਭਰਾ ਵੱਲੋਂ। ਨਾਲ ਵਿੱਕੀ ਦੌਲਤਪੁਰ, ਜੱਸਾ ਭਲਵਾਨ ਸੰਗਵਾਲ, ਵਿੱਕੀ ਲਾਖਾ ਪ੍ਰਤਾਪਪੁਰਾ ਤੇ ਸੋਨੂ ਲਾਖਾ ਪ੍ਰਤਾਪਪੁਰੇ, ਸਾਰੇ ਵੀਰ ਪੁੱਜੇ ਨੇ, ਧੰਨਵਾਦ ਮੰਨਾ ਜੀ ਕਰੀਆ। ਮਾਣ ਇੱਕ ਸੋਢੀ ਸਦਾਨਿਆਂ ਵਾਲਾ। ਅੱਜ ਤੇ ਕਹਿੰਦੇ ਗੱਲ ਵੱਖਰੀ, ਪਰ ਜਿਹੜੇ ਬੰਨੇ ਸਦਾਮ, ਉਹ ਕਹਿੰਦੇ ਗੁੱਜਰਾਂ ਦਾ ਮੁੰਡਾ, ਅੱਜ ਦੇ ਟਾਈਮ ਦੇ ਵਿੱਚ ਮੁੰਡਿਆਂ ਦੀ ਪੂਰੀ ਚੜ੍ਹਾਈ ਹੈ। ਉਹ ਕਹਿੰਦੇ ਦੁਨੀਆ ਨਚਾਈ ਹੈ ਮੁੰਡਿਆਂ ਨੇ। ਜਿਸ ਤਰ੍ਹਾਂ ਚੌਹਾਨ ਸਾਹਿਬ ਨੇ ਪਹਿਲਾਂ ਕਿਹਾ ਕਿ ਮੁੰਡੇ ਮਿਹਨਤ ਕਰਦੇ ਆ, ਤਾਂ ਜਾ ਕੇ ਨਾਮ ਗੂੰਜਦੇ ਆ, ਕਿ ਐਵੇਂ ਨਹੀਂ ਸਪੀਕਰਾਂ 'ਚ ਨਾਮ ਬੋਲਦਾ, ਮੁੰਡਿਆਂ ਨੇ ਕੀਤੀ ਹੈ ਮਿਹਨਤ, ਇਹ ਤਾਂ ਤਾਂ ਬੋਲਦਾ ਹੈ, ਇਹ ਤਾਂ ਤਾਂ ਬੋਲਦਾ ਹੈ। ਉਹ ਇੱਕ ਪਾਸੇ ਆਸ਼ੀਸ਼ ਹੈ।
ਕਿੱਧਰ?
ਇਹ ਮਾਮੂਪੁਰੀਆ, ਇਹ ਨੀਲੇ ਜਾਂਗੀ ਦੇ ਵਿੱਚ ਹੈ ਨੌਜਵਾਨ, ਨਿਸ਼ੋਰ ਰੰਗ ਮੁੰਡਿਆਂ ਦਾ, ਕਿ ਸ਼ੇਰਿਆਂ ਮਾਵਾਂ ਦੇ ਸ਼ੇਰ ਬਣ ਕੇ ਕੋਈ ਨਹੀਂ ਕਿਸੇ ਤੋਂ ਘੱਟ। ਵੇਖੋ, ਕਿਸੇ ਨੇ ਡੋਲੇ ਤੇ ਸ਼ੇਰ ਬਣਾ ਲਿਆ ਏ, ਕਿਸੇ ਨੇ ਪੱਟ ਤੇ ਬਣਾ ਲਿਆ ਸੱਪ। ਵੇਖੋ, ਅੱਜ ਗੱਲ ਵੱਖਰੀ ਹੋ ਜਾਣੀ ਆ ਬਿਆਸ ਪਿੰਡ ਦੇ ਵਿੱਚ। ਅੱਜ ਕਹਿੰਦੇ ਮੇਲਾ ਭਰਿਆ ਹੋਇਆ ਹੈ। ਉਧਰਲੇ ਪਾਸੇ ਰਣਜੀਤ ਸਿੰਘ ਜੀ ਨਿੱਝਰ ਤੇ ਅਮਰੀਕ ਸਿੰਘ ਜੀ ਨਿੱਝਰ ਸਾਹਿਬ, ਨਿੱਝਰ ਟਰਾਂਸਪੋਰਟ ਵਾਲੇ ਵੀ ਦੇਖ ਰਹੇ, ਆਨੰਦ ਵਧਿਆ ਪਿਆ ਹੈ। ਕਹਿੰਦੇ ਕੁਸ਼ਤੀ ਜੇ ਆਰ ਪਾਰ ਦੀ ਹੋ ਜੇ 20 ਮਿੰਟ ਤੋਂ ਪਹਿਲਾਂ ਤੇ ਫੇਰ ਸਵਾਦ ਵੱਖਰਾ ਹੈ, ਫੇਰ ਸਵਾਦ ਵੱਖਰਾ ਹੋ ਜਾਣਾ ਹੈ।
ਇੱਕ ਪਾਸੇ ਸਦਾਮ ਪਹਿਲਵਾਨ ਹੈ, ਜਿਹਨੇ ਕਈ ਝੋਟੀਆਂ ਜਿੱਤੀਆਂ, ਜਿਹਨੇ ਕਈ ਮੋਟਰਸਾਈਕਲ ਜਿੱਤੇ ਹੈ, ਜਿਹੜਾ ਕਈ ਕਲਿਆਂ ਦਾ ਜੇਤੂ ਹੈ, ਸ਼ਾਹ ਹੁਸੈਨ ਦਾ ਪੁੱਤਰ ਹੈ। ਦੂਏ ਪਾਸੇ ਅਸੀਸ ਪਹਿਲਵਾਨ ਫਤਿਹਗੜ੍ਹ ਸਾਹਿਬ ਦੀ ਧਰਤੀ, ਸ਼ਹੀਦਾਂ ਦੀ ਧਰਤੀ ਤੋਂ ਆਇਆ ਹੈ। ਅੱਜ ਬਿਆਸ ਪਿੰਡ ਦੀ ਛਿੰਝ ਬੜੀ ਇਤਿਹਾਸਕ ਛਿੰਝ ਹੈ, ਜਿਹੜੀ ਪੀਰਾਂ ਫਕੀਰਾਂ ਦੇ ਨਾਂ ਦੇ ਉੱਤੇ ਪੈਂਦੀ ਹੈ, ਜਿਹੜੀ ਛਿੰਝ ਦੇ ਵਿੱਚ ਆਲਮੀ ਕੁਸ਼ਤੀ ਦੇ ਇਤਿਹਾਸ ਦੇ ਵਿੱਚ ਬਲਵੀਰ ਸਿੰਘ ਕੰਵਲ ਨੇ ਲਿਖਿਆ ਹੈ ਕਿ ਬਿਆਸ ਪਿੰਡ ਦੀ ਛਿੰਝ ਦੇ ਵਿੱਚ ਬੰਤਾ ਸਿੰਘ ਵਲਟੋਹਾ ਵੀ ਘੁਲਿਆ ਹੈ, ਬਿਆਸ ਪਿੰਡ ਦੀ ਛਿੰਝ ਦੇ ਵਿੱਚ ਗੰਡਾ ਸਿੰਘ ਜੌਹਲ ਵੀ ਘੁਲਿਆ ਹੈ, ਬਿਆਸ ਪਿੰਡ ਦੀ ਛਿੰਝ ਦੇ ਵਿੱਚ ਛਿੰਦੇ ਭੱਟੀ ਵਰਗੇ ਪਹਿਲਵਾਨ ਵੀ ਘੁਲਦੇ ਰਹੇ ਹੈ। ਜਿਹੜੀ ਛਿੰਝ ਪੀਰਾਂ ਫਕੀਰਾਂ ਦੇ ਨਾਂ ਤੇ ਪੈਂਦੀ ਹੈ, ਛਿੰਝਾਂ ਪੈਂਦੀਆਂ ਰੱਬ ਦੇ ਨਾਂ ਉੱਤੇ, ਵੱਡੇ ਰਹਿਬਰਾਂ ਨੂੰ ਵੀ ਧਿਆਉਣ ਛਿੰਝਾਂ, ਮਾਲ ਮੱਝੀਆਂ ਦੀ ਛਿੰਝਾਂ ਖੈਰ ਮੰਗਣ, ਫਸਲ ਬਾੜੀ ਦੀ ਸੁੱਖ ਮਨਾਉਣ ਛਿੰਝਾਂ, ਵੱਡੇ ਮੱਲਾਂ ਨੂੰ ਇਹ ਪੂਜਦੀਆਂ ਨੇ, ਉਹਨਾਂ ਦੇ ਰੁਤਬੇ ਵਧਾਉਣ ਛਿੰਝਾਂ, ਕਿਤੇ ਕਾਰਾਂ ਬੁਲਟ ਮਿਲਦੇ ਘੁਲਣ ਵਾਲਿਆਂ ਨੂੰ, ਮੋਟਰਸਾਈਕਲਾਂ ਉੱਤੇ ਵੀ ਚੜ੍ਹਾਉਣ ਛਿੰਝਾਂ, ਮੰਗ ਰੱਬ ਤੋਂ ਖੈਰ ਜਹਾਨ ਯਾਰਾ, ਵਿੱਚ ਪੰਜਾਬ ਦੇ ਰੰਗ ਭਾਗ ਲਾਉਣ ਛਿੰਝਾਂ।
ਲਾਉਣ ਛਿੰਝਾਂ।
ਅਸੀਸ, ਦੂਏ ਪਾਸੇ ਨੌਜਵਾਨ ਸਿਰਮੂ ਦਾ ਭਰਾ ਸਦਾਮ ਕਹਿੰਦਾ ਨਹੀਂ ਢਹਿਣਾ, ਰਲ ਕੇ ਅਸਾਂ ਨੇ ਨਹੀਂ ਢਹਿਣਾ, ਢਾਉਣਾ ਤੇ ਲਾ ਕੇ ਪੰਜਾਬੀਆਂ ਦੀ ਜਿੱਤ ਵੀ ਪੂਰੀ ਹੈ। ਤਾੜੀ ਮਾਰ ਦੇ ਇੱਕ ਵਾਰੀ।
ਏ ਤਾੜੀ, ਤਾੜੀ, ਓ ਸਵਾਦ ਆ ਗਿਆ, ਤਾੜੀ।
ਓ ਚੱਕ ਲੈ।
ਆਸ਼ੀਸ਼ ਸਲਾਮ, ਓ ਦੇਖੋ ਮੰਡੀ ਬੋਰਡ ਦੇ ਕੰਡੇ ਵਾਂਗ ਤੋੜਦੇ ਮੁੰਡੇ ਅੱਜ ਤੇ। ਬੱਲੇ, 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 ਬੱਲੇ। ਓ ਬਿਆਸ ਪਿੰਡ ਵਿੱਚ ਬੱਲੇ ਬੱਲੇ ਹੋ ਗਈ। ਓ ਬਿਆਸ ਪਿੰਡ ਦੇ ਵਿੱਚ।
ਓਹੋ! ਨਹੀਂ, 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 ਨਹੀਂ।
ਜੇ ਫੌਜ ਕਿਲੇ ਨੂੰ ਢਾਉਂਦੀ, ਉਹ ਗੱਲ ਰਾਜੇ ਖੇਲੇ ਦੀ, ਓਏ ਸਿੱਧੀ ਹਿੱਕ ਨੂੰ ਚੀਰਦੀ ਹੈ ਮੇਰੇ ਮਿੱਤਰੋ ਅੱਜ ਤੇ, ਅੱਜ ਤੇ ਹਿੱਕ ਨੂੰ ਚੀਰਦੀ ਹੈ। ਉਹ ਸਲਾਮ ਹੁਸ਼ਿਆਰਪੁਰੀਆ, ਉੱਪਰਲੇ ਪਾਸੇ ਆ ਗਿਆ ਚੌਹਾਨ ਸਾਹਿਬ, ਆ ਜਾਓ।
ਉੱਤੇ ਉੱਤੇ ਸਦਾਮ ਉੱਤੇ ਆ, ਕਦੀ ਉੱਤੇ ਕਦੀ ਥੱਲੇ, ਕਦੀ ਪੂਰੀ ਬੱਲੇ ਬੱਲੇ। ਕਦੇ ਸੀ ਬਾਬਾ ਕੌਡੀ ਬਾਡੀ ਖੇਡਦਾ, ਕਦੀ ਜੇਬ ਵਿੱਚ ਨੇ ਦਵਾਈਆਂ ਰਹਿੰਦੀਆਂ। ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਤੇ, ਸਦਾ ਨਹੀਂ ਉਹ ਜੱਗ ਤੇ ਚੜ੍ਹਾਈਆਂ ਰਹਿੰਦੀਆਂ। ਕਿਸੇ ਨੇ ਢਹਿਣਾ, ਕਿਸੇ ਨੇ ਢੱਠਣਾ, ਕਿਸੇ ਨੇ ਢਾਉਣਾ, ਇਹ ਤਾਂ ਗੱਲਾਂ ਰੱਬ ਦੇ ਵੱਸ ਵਿੱਚ, ਕਿਹਨੇ ਢੱਠਣਾ, ਕਿਹਨੇ ਢਹਿਣਾ। ਜੱਗ ਦੇ ਉੱਤੇ ਚਮਕਣ ਦੇ ਲਈ ਹੌਸਲਾ ਰੱਖਣਾ ਪੈਣਾ। ਹਾਰ ਕੋਲੋਂ ਨਾ ਕਦੇ ਵੀ ਡਰੀਏ, ਆਖੇ ਸੁਖਬੀਰ ਸਿੰਘ, ਜਿਹਦੇ ਵਿੱਚ ਮੱਲ ਘੁਲਦੇ, ਉਹਨੂੰ ਕਹਿੰਦੇ ਛਿੰਝ।
ਉਹਨੂੰ ਕਹਿੰਦੇ ਛਿੰਝ।
ਉਹਨੂੰ ਕਹਿੰਦੇ ਛਿੰਝ।
ਕਹਿੰਦੇ ਛਿੰਝ। ਵਾਕਈ ਚੌਹਾਨ ਸਾਹਿਬ, ਤੁਹਾਡੀ ਵੀ ਗੱਲ ਕੁਝ ਵੱਖਰੀ ਹੈ। ਰੰਗ ਤੁਸੀਂ ਵੀ ਪੂਰਾ ਬੰਨ੍ਹ ਕੇ ਰੱਖਦੇ ਹੋ ਕਿ ਬੇਗਾਨਿਆਂ ਦੇ ਨਾਲ ਪੇਚਾ ਪਾਉਣਾ ਕਿਹੜਾ ਸੌਖਾ ਏ। ਅੱਜ ਵਾਕਈ ਪੇਚੇ ਪੈ ਗਏ, ਧੌਣ ਤੇ ਮੁੰਡੇ ਨੇ ਹੱਥ ਰੱਖਿਆ ਕਿ ਪੁੱਤ ਕਹਿੰਦਾ, ਬੇਬੇ, ਲੋਕੀ ਮੇਰੇ ਪੱਟ ਵੇਖ ਕੇ ਮੈਨੂੰ ਭਲਵਾਨ ਕਹਿੰਦੇ। ਬੇਬੇ ਕਹਿੰਦੀ ਆ, ਪੁੱਤਰਾ, ਭਲਵਾਨੀ ਦਾ ਪਤਾ ਉਦੋਂ ਲੱਗਦਾ ਜਦੋਂ ਜੱਫੇ ਬੇਗਾਨਿਆਂ ਨਾਲ ਪੈਂਦੇ। ਆਹ ਦੇਖੋ ਹੁਣ, ਆਹ ਬੱਸ ਹੋਈ ਪਈ ਐ, ਆਹ ਬੱਸ ਹੋਈ ਪਈ ਐ। ਓਏ ਸਦਾਮ ਹੁਸ਼ਿਆਰਪੁਰੀਆ, ਖਾਧੀਆਂ ਖੁਰਾਕਾਂ ਨੇ, ਡੰਡ ਮਾਰੇ ਐ ਕਿ ਕਿਹਨੇ ਕਿਹਨੇ ਮਾਰੇ ਡੰਡ, ਕਿਹਨੇ ਕਿਹਨੇ ਚੁੰਘੀਆਂ ਨੇ ਬੂਰੀਆਂ, ਕਿਹਨੇ ਕਿਹਨੇ ਖਾਧੀਆਂ ਨੇ ਯਾਰੋ ਘਿਓ ਨਾਲ ਚੂਰੀਆਂ, ਕਿਹਦੇ ਪੱਟਾਂ ਦੇ ਉੱਤੇ ਪਾਊ ਅੱਜ ਮੋਰ ਪਹਿਲਾਂ, ਕਿਹਦੇ ਕਿਹਦੇ ਡੌਲਿਆਂ ਤੇ। ਬਾਬਾ ਜੀ, ਓ ਅੱਜ ਵੇਖਦਾ ਵੀ ਗੱਲ ਵੱਖਰੀ ਹੋਈ ਪਈ ਐ। ਓ ਸਵਾਦ ਵਧਿਆ ਪਿਆ। ਚੌਹਾਨ ਸਾਹਿਬ, ਛੇੜੋ ਕਹਾਣੀ।
ਓ ਮੈਂ ਨੌਜਵਾਨੋ, ਭੂਤਨੀ ਭੁਲਾਈ ਪਈ ਐ ਥੱਲੜੇ ਦੀ, ਪਰ ਜਿਹਨੇ ਢੱਠਣਾ, ਉਹਨੇ ਵੀ ਦੂਜੇ ਦੇ ਸੁਪਨੇ ਚ ਆਉਣਾ, ਘੱਟ ਕੋਈ ਵੀ ਨਹੀਂ। ਇਹ ਸੋਨੂ ਸੀਤੋ ਵਾਲੇ ਨੂੰ ਦੇਖ ਕੇ ਭਲਵਾਨੀਆਂ ਨਹੀਂ ਹੁੰਦੀਆਂ, ਕਿਰਨਾ ਬਠਿੰਡੇ ਵਾਲੀ ਨੂੰ ਦੇਖ ਕੇ ਪਹਿਲਵਾਨੀਆਂ ਨਹੀਂ ਹੁੰਦੀਆਂ, ਫੋਨਾਂ ਤੋਂ ਦੂਰ ਰਹਿ ਕੇ ਪਹਿਲਵਾਨੀਆਂ ਹੁੰਦੀਆਂ। मिटा दे अपनी हस्ती को अगर मुर्तज़ा चाहिए, दाना खाक में मिलकर गुल-ओ-गुलज़ार होता है। ਉਹ ਭਲਵਾਨੀ ਕਿਹਦੀ ਗੱਲ ਬਾਬੇ ਦੀ ਬਾਣੀ ਕਰਦੀ ਐ, ਹੋ ਗੁਸਾਈਂ ਕਾ ਪਹਿਲਵਾਨੜਾ, ਮੈਂ ਖੁਦ ਮੱਲੜਾ, ਹੋਈ ਛਿੰਝ
ਮਿਲਣਾ ਕੱਖ ਨਹੀਂ ਉਹ।
ਮਿਲਣਾ ਕੁਛ ਨਹੀਂ।
ਤੇ ਆਪ ਜੀਓ, ਪਾਟ
ਜਦ ਤੱਕ ਪੱਟ ਘੱਟ ਪੈ ਜਾਣੀ ਆ।
ਮੱਲ ਲੱਥੇ ਲੈਂਦੇ ਫੇਰੀਆਂ, ਨਹੱਥੇ ਭੱਜ ਜਵਾਨ ਮੈਂ, ਗੁਰ ਥਾਪੀ ਦਿੱਤੀ ਕੰਡ ਜੀਓ। ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੱਲਾਂ ਹੋਈਆਂ ਨੇ।
ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੱਲਾਂ ਹੋਈਆਂ। ਕਸ਼ਮੀਰ ਸਿੰਘ ਜੀ ਦੂਣਾ ਸਾਹਿਬ, ਸਵਾਦ ਆ ਰਿਹਾ, ਉਹ ਸਵਾਦ ਆ ਰਿਹਾ, ਰੰਗ ਬੱਝਿਆ ਪਿਆ। ਉਧਰ ਸਾਡਾ ਵੱਡਾ ਵੀਰ, ਉਹ ਕਹਿੰਦੇ ਵੀ ਅੱਜ ਵੱਡੇ ਮਾਣ ਅਮਰੀਕ ਨਿੱਝਰ, ਨਿੱਝਰ ਟਰਾਂਸਪੋਰਟ ਵਾਲਿਆਂ ਵੱਲੋਂ ਆਇਆ ਤੇ ਰਣਜੀਤ ਵੀ ਆ ਗਿਆ। ਕਹਿੰਦੇ ਦੋ ਵੀਰ ਦੇਈ ਵੇ ਰੱਬਾ, ਇੱਕ ਮੁਨਸ਼ੀ ਤੇ ਇੱਕ ਪਟਵਾਰੀ। ਉਧਰ ਮੈਂ ਵੇਖਦਾ ਵੀ ਉਹ ਮੰਗੀ ਚਾਚਾ ਬਹਿ ਕੇ ਆਨੰਦ ਮਾਣਦਾ ਤੇ ਮੈਂ ਵੇਖਦਾ ਵੀ ਨਾਲ ਆਇਰਲੈਂਡ ਦੇ ਪਰਮਜੀਤ ਆ ਸਾਡਾ ਵੱਡਾ ਵੀਰ ਤੇ ਇਧਰਲੇ ਪਾਸੇ।
ਓਏ ਚੱਕ ਲਿਆ। ਇੱਕ ਖਿੱਚ, ਚੱਕ ਲਿਆ। ਓਏ, ਇੱਕ, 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 ਇੱਕ। ਨਹੀਂ, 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 ਇੱਕ ਹੀ ਲੱਗਾ, ਇੱਕ ਹੀ।
ਹੁਣ ਫੀਸ ਨੇ ਯਤਨ ਕੀਤਾ, ਪਰ ਇੱਕ ਮੋਢਾ ਨਹੀਂ ਲੱਗਣ ਦਿੱਤਾ। ਇੱਕ ਲੱਗ ਗਿਆ, ਇੱਕ ਨਹੀਂ ਲੱਗਣ ਦਿੱਤਾ।
ਓਏ ਹੋਏ।
ਇੱਥੇ ਤੁਹਾਡੇ ਉੱਤੇ ਮਾਨ ਨਹੀਂ, ਲੰਘ ਜਾਵੇ ਹਾਥੀ ਫਿਰ ਪੂਛ ਦਿੰਦਾ ਜਾਨ ਨਹੀਂ। ਲੰਘ ਜਾਵੇ ਹਾਥੀ ਪੂਛ ਦਿੰਦਾ,
ਪੂਛ ਦਿੰਦਾ ਜਾਨ ਨਹੀਂ। ਇਹ ਜੇ ਇਸ ਕੁਸ਼ਤੀ ਦਾ ਸਵਾਦ ਆਇਆ ਤੇ ਤਾੜੀ ਇੱਕ ਵਾਰ ਖੁੱਲ੍ਹ ਕੇ ਮਾਰ ਦਿਓ ਦਰਸ਼ਕ ਵੀਰੋ। ਇਹ ਸਵਾਦ ਹੈ, ਇਹ ਬੱਲੇ ਬੱਲੇ ਹੋਈ ਪਈ ਹੈ। ਅੱਜ ਆਏ ਹੋਏ ਦਰਸ਼ਕਾਂ ਦਾ ਮੁੱਲ ਮੁੜ ਗਿਆ। ਉਹ ਟੱਕਰ, ਟੱਕਰ, ਟੱਕਰ ਹੋ ਗਈ।
ਸੇਮ ਹੈ ਨਾ, ਦੋਨੋਂ ਸੇਮ ਹੈ, ਬਾਡੀ ਸਹੀ ਹੈ।
ਦੋਵੇਂ ਵਧੀਆ।
8 ਫਰਵਰੀ ਨੂੰ ਉਹ ਕਬੱਡੀ ਦੇ ਵਿੱਚ ਵੀ ਖੜਕਾ ਦੜਕਾ ਹੋਣਾ ਹੈ। ਬਲਕਾਰ ਚੀਨੇ ਨੇ ਗਾਣਾ ਗਾਉਣਾ ਹੈ। ਉੱਥੇ ਵੀ ਗੱਲਾਂ ਹੋਣੀਆਂ ਵੀ 5 ਮਿੰਟ ਦਾ ਸਮਾਂ ਬਾਕੀ ਰਹਿ ਗਿਆ, 5 ਮਿੰਟ।
ਫਿਰ ਜੱਸਾ ਕਹਿੰਦਾ ਕਿ ਸੰਘਵਾਲ ਦੀ ਧਰਤੀ ਤੇ ਗੱਲਾਂ ਹੋਣਗੀਆਂ, ਮਿੱਤਰਾਂ ਨੂੰ ਕੈਦ ਬੋਲ ਗਈ, ਪੈ ਗਿਆ ਕੇਸ ਚਿੱਟੇ ਦਾ। ਗੱਲਾਂ ਹੋਣੀਆਂ। ਉਧਰ ਮੰਗੀ ਰਹੀਮਪੁਰੀ, ਵੱਡੀਆਂ ਅੱਜ ਸੇਵਾਵਾਂ ਨੇ ਮੰਗੀ ਰਹੀਮਪੁਰ ਦੀਆਂ, ਜਿੱਥੋਂ ਦੇ ਵੀਰ ਰਹੀਮਪੁਰੀ ਨੇ ਕਦੀ ਲਿਖਿਆ ਕਿ ਰੋਂਦੀ ਤੱਕ ਕਲਮ ਵੀਰ ਦੀ ਜੰਦਾਂ ਦੇ ਲੇਖ ਵੇ, ਛੇਤੀ ਦੱਸ ਪਿਆਰੇ ਪੁੱਤਰਾ, ਕਿੱਧਰ ਗਏ ਕੇਸ ਵੇ, ਤੂਤਕ ਤੂਤਕ ਤੂਤੀਆਂ ਕਈ ਦਮਾਲੋ। ਇਹ ਗੱਲਾਂ ਵੱਡੀਆਂ ਹੋਈਆਂ ਉਸੇ ਰਹੀਮਪੁਰ ਦਾ ਮੰਗੀ ਸੰਘਵਾਲ ਕਰਾੜੀ, ਜਿੱਥੇ ਵੱਡੇ ਪਹਿਲਵਾਨ ਹੁੰਦੇ ਸੀ, ਉਸ ਏਰੀਏ ਦੀ ਪਹਿਲਵਾਨੀ ਨੂੰ ਸਾਂਭ ਰਿਹਾ। ਸੋ ਮੰਗੀ ਰਹੀਮਪੁਰੀ ਦਾ ਵੀ ਅਸੀਂ ਧੰਨਵਾਦ ਕਰਾਂਗੇ। ਆਓ ਜੀ।
ਆਓ, ਸਿਰੇ ਦਾ ਮੁਕਾਬਲਾ। ਮੈਨੂੰ ਲੱਗਦਾ ਵੀ ਥੋੜ੍ਹੀ ਜਿਹੀ ਸੱਟ ਮਹਿਸੂਸ ਕਰ ਰਿਹਾ ਨੌਜਵਾਨ। ਕੋਈ ਗੱਲ ਨਹੀਂ, ਛਿੰਝ ਮੇਲੇ ਦਾ ਕਹਿੰਦੇ ਰੰਗ ਵਧਿਆ ਪਿਆ, ਬਾਬਾ ਜੀ, ਆਹ ਦੇਖੋ ਦਰਸ਼ਕ ਕਿੱਦਾਂ ਆਨੰਦ ਮਾਣਦੇ ਅੱਜ ਬਿਆਸ ਪਿੰਡ ਦੇ ਛਿੰਝ ਮੇਲੇ ਦਾ। ਹਰ ਸਾਲ ਹੀ ਇੱਥੇ ਰੌਣਕਾਂ ਵੱਡੇ ਪੱਧਰ ਦੀਆਂ ਲੱਗਦੀਆਂ ਬਾਬੇ ਦੀ ਕਿਰਪਾ ਦੇ ਨਾਲ। ਇਸ ਮਾਲਕ ਦੀ ਅਪਾਰ ਕਿਰਪਾ ਇਸ ਨਗਰ ਤੇ। ਸਰਦਾਰ ਚੈਂਚਲ ਸਿੰਘ ਜੀ ਪ੍ਰਧਾਨ ਸਾਹਿਬ, ਉਹਨਾਂ ਦੇ ਬੇਟਾ ਜੀ ਸਤਿਕਾਰਯੋਗ ਨੇ ਲੱਖਾ ਭਾਜੀ, ਉਹ ਵੀ ਕੈਨੇਡਾ ਤੋਂ ਆਏ ਹੋਏ ਨੇ। ਨਾਲ ਕਸ਼ਮੀਰ ਸਿੰਘ ਜੀ ਬੁੱਢਾ ਸਾਹਿਬ, ਮਨਜੀਤ ਸਿੰਘ ਜੀ ਮੈਂਬਰ ਪੰਚਾਇਤ, ਹਰਵਿੰਦਰ ਸਿੰਘ ਜੀ ਖਾਲਸਾ, ਹਰਵਿੰਦਰ ਸਿੰਘ ਜੀ ਕਾਲਾ ਭਾਜੀ ਕੈਨੇਡਾ ਦੇ ਵਿੱਚ ਨੇ, ਨੰਬਰਦਾਰ ਰਣਜੀਤ ਸਿੰਘ ਜੀ, ਹਰਨੇਕ ਸਿੰਘ ਜੀ ਸੈਕਟਰੀ ਤੇ ਹਰਵਿੰਦਰ ਸਿੰਘ ਜੀ ਵਕੀਲ ਸਾਹਿਬ ਤੇ ਸਾਰੀ ਛਿੰਝ ਕਮੇਟੀ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਉੱਥੇ ਸਰਦਾਰ ਕਪੂਰ ਸਿੰਘ ਜੀ ਨੇ ਅੱਜ ਜੇਤੂ ਪਹਿਲਵਾਨ ਨੂੰ 1 ਲੱਖ ਦੇਣਾ ਹੈ ਤੇ ਸਾਡੇ ਸੰਤੋਖ ਸਿੰਘ ਜੀ ਦੌਲਤਪੁਰ ਵਾਲੇ, ਉਹਨਾਂ ਨੇ ਮੋਟਰਸਾਈਕਲ ਦੇਣਾ ਹੈ। ਇਹ ਛਿੰਝ ਹੈ, ਇਹ ਬਿਆਸ ਪਿੰਡ ਦੀ ਛਿੰਝ ਹੈ ਮੇਰੇ।